ਸ਼ਾਤਰ ਹੋ, ਜਿਹੜੇ ਮੌਜੂਦਾ ਪੰਜਾਬ ਅਤੇ ਦੇਸ਼ ਤੇ ਚੱਲ ਰਹੇ ਸੰਕਟ ਸੰਬੰਧੀ ਸਿਰ ਜੋੜ ਕੇ ਸੋਚਣ ਦਾ ਯਤਨ ਕਰ ਰਹੇ ਹੋ। ਪਿਛਲੇ 4-5 ਸਾਲਾਂ ਤੋਂ ਬਹੁਤ ਵੱਡੇ ਵੱਡੇ ਅੰਦੋਲਨ ਪੰਜਾਬੀਆਂ ਨੇ ਦੇਸ਼ ਦੇ ਵਿੱਚ ਕੀਤੇ ਔਰ ਉਹਨਾਂ ਅੰਦੋਲਨਾਂ ਦੀ ਅਗਵਾਈ ਕੀਤੀ ਜਿਹਦੇ ਵਿੱਚ ਪੂਰਾ ਦੇਸ਼ ਜੁੜਿਆ। ਲੜਾਈ ਬਹੁਤ ਵੱਡੀ ਹੈ ਤੇ ਬਹੁਤ ਲੰਬੀ ਹੈ। ਜਿਸ ਕਾਰਪੋਰੇਟ ਨੂੰ ਅਸੀਂ ਆਪਣਾ ਦੁਸ਼ਮਣ ਪਛਾਣਿਆ ਹੈ, ਉਹ ਕਾਰਪੋਰੇਟ ਅੱਜ ਸਾਨੂੰ ਫਸਲਾਂ ਬੀਜਣ ਲਈ ਬੀਜ ਦੇ ਰਿਹਾ ਹੈ। ਜਦੋਂ ਅਸੀਂ ਫਸਲਾਂ ਬੀਜਦੇ ਹਾਂ ਤਾਂ ਉਹ ਸਾਨੂੰ ਖੇਤ ਵਾਹੁਣ ਲਈ ਟਰੈਕਟਰ ਦੇ ਰਿਹਾ ਹੈ। ਉਸ ਤੋਂ ਅੱਗੇ ਜਦੋਂ ਅਸੀਂ ਰਸੋਈ 'ਚ ਵੜਦੇ ਹਾਂ, ਰਸੋਈ ਦੇ ਵਿੱਚ ਜਿੰਨਾ ਸਮਾਨ ਪਿਆ ਹੈ, ਉਹ ਸਾਨੂੰ ਕਾਰਪੋਰੇਟ ਦੇ ਰਿਹਾ ਹੈ। ਅਸੀਂ ਨਹਾਉਣ ਲਈ ਬਾਥਰੂਮ 'ਚ, ਗੁਸਲਖਾਨੇ 'ਚ ਜਾਂਦੇ ਹਾਂ, ਉੱਥੇ ਜਿੰਨਾ ਸਮਾਨ ਪਿਆ, ਉਹ ਸਾਨੂੰ ਕਾਰਪੋਰੇਟ ਦੇ ਰਿਹਾ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਇਹਨਾਂ ਅੰਦੋਲਨਾਂ ਦੇ ਉੱਤੇ ਪਿਛਲੇ ਸਮੇਂ 'ਚ ਕਰੋੜਾਂ ਰੁਪਈਆ ਖਰਚਿਆ, ਮਨੁੱਖਾ ਸ਼ਕਤੀ ਖਰਚੀ, ਪਰ ਅੱਜ ਸੜਕਾਂ ਦੇ ਨਾਲ ਨਾਲ ਉਹ ਕਾਰਪੋਰੇਟ ਜਿਹੜਾ ਸਾਡੇ ਰਸੋਈ, ਸਾਡੇ ਗੁਸਲਖਾਨੇ 'ਚ ਵੜ ਗਿਆ, ਉਹਦੇ ਨਾਲ ਲੜਨ ਲਈ ਸਾਨੂੰ ਪਿੰਡ ਪਿੰਡ ਤੱਕ ਜਾਣਾ ਪਏਗਾ। ਪੰਜਾਬੀਓ, ਤੁਸੀਂ ਕਰਤਾਰ ਸਿੰਘ ਸਰਾਭੇ ਦੀ ਜਨਮ ਭੂਮੀ ਤੇ ਬੈਠੇ ਹੋ। ਡੇਹਲੋਂ ਉਹਨਾਂ ਦੇ ਪਿੰਡ ਤੋਂ ਕੋਈ ਜ਼ਿਆਦਾ ਦੂਰ ਨਹੀਂ। ਆਹ ਨਾਰੰਗਵਾਲ, ਜਿੱਥੋਂ ਕਦੇ ਦੋ ਧਾਰਾਵਾਂ ਚੱਲਦੀਆਂ ਸੀ, ਭਾਈ ਰਣਧੀਰ ਸਿੰਘ ਜੀ ਤੇ ਦੂਜੇ ਪਾਸੇ ਉਹ ਟੋਡੀ ਸਰਦਾਰ ਗੱਜਣ ਸਿੰਘ, ਜਿਹੜਾ ਉਸ ਵੇਲੇ ਵਾਇਸਰਾਏ ਦੀ ਕੌਂਸਲ ਦਾ ਮੈਂਬਰ ਹੁੰਦਾ ਸੀ, ਉਹ ਵੀ ਉਸੇ ਪਿੰਡ ਦਾ ਸੀ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਅਸੀਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਜਸਟਿਸ ਗੁਰਨਾਮ ਸਿੰਘ ਨੂੰ ਮੁੱਖ ਮੰਤਰੀ ਵੀ ਬਣਾਤਾ। ਉਹ ਮਜੀਠੀਏ ਜਿਹੜੇ ਅੰਗਰੇਜ਼ਾਂ ਦੇ ਪਿੱਠੂ ਸੀ, ਅਸੀਂ ਉਹਨਾਂ ਦੇ ਹੱਥ ਪੰਜਾਬ ਦੀ ਹਕੂਮਤ ਦਿੱਤੀ। ਉਹ ਕੈਪਟਨ ਅਮਰਿੰਦਰ ਸਿੰਘ ਜਿਹਦੇ ਪੁਰਖੇ ਅੰਗਰੇਜ਼ਾਂ ਦੇ ਦੱਲੇ ਦਲਾਲ ਸੀ, ਅਸੀਂ ਉਹਨੂੰ ਪੰਜਾਬ ਦੀ ਹਕੂਮਤ ਦਿੱਤੀ। ਮੈਂ ਤੁਹਾਨੂੰ ਕੇਵਲ ਇੱਕ ਬੇਨਤੀ ਕਰਾਂਗਾ ਕਿ ਇਹ ਸਟੇਜਾਂ ਦੇ ਉੱਤੇ ਪ੍ਰਚਾਰ ਬਹੁਤ ਹੋਏ, 16 ਵਾਰ ਪੰਜਾਬ 'ਚ ਸਰਕਾਰਾਂ ਬਣੀਆਂ। ਇਹਨਾਂ ਸਟੇਜਾਂ ਦੇ ਉੱਤੇ ਬੋਲਣ ਵਾਲੇ ਬੁਲਾਰਿਆਂ ਨੇ ਬਹੁਤ ਵੱਡੇ ਵੱਡੇ ਸ਼ੀਸ਼ ਮਹਿਲ, ਬਹੁਤ ਵੱਡੇ ਵੱਡੇ ਮਨਾਰੇ, ਬਹੁਤ ਵੱਡੇ ਵੱਡੇ ਸੁਪਨੇ ਤੁਹਾਡੀਆਂ ਅੱਖਾਂ ਦੇ ਵਿੱਚ ਸਜਾਏ। ਪਰ ਇਹ ਜਿੱਤ ਓਨਾ ਚਿਰ ਨਹੀਂ ਹੋ ਸਕਦੀ ਜਿੰਨਾ ਚਿਰ ਤੁਸੀਂ ਸਟੇਜ ਉੱਤੇ ਬੋਲੀਆਂ ਗਈਆਂ ਗੱਲਾਂ ਨੂੰ ਇਹਨਾਂ ਬੁਲਾਰਿਆਂ ਤੋਂ ਲਿਖਤੀ ਰੂਪ 'ਚ ਲੈ ਕੇ ਹਰ ਰੋਜ਼ ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਹੁੰਦਾ ਹੈ, ਮੰਦਰ ਦੇ ਵਿੱਚ ਹਨੂਮਾਨ ਚਾਲੀਸਾ ਪੜ੍ਹਿਆ ਜਾਂਦਾ ਹੈ, ਗਿਰਜੇ ਦੇ ਵਿੱਚੋਂ ਆਵਾਜ਼ ਉੱਠਦੀ ਹੈ, ਮਸਜਿਦ ਦੇ ਵਿੱਚੋਂ ਬਾਂਗ ਲੱਗਦੀ ਹੈ, ਉਸ ਤਰ੍ਹਾਂ ਉਹਨੂੰ ਚੇਤੇ ਨਹੀਂ ਕਰਦੇ। ਇੱਕ ਚੌਕੀਦਾਰ ਸੜਕ ਤੇ ਸੋਟੀ ਖੜਕਾ ਕੇ ਹਰ ਰੋਜ਼ ਗਲੀ ਦੀ ਪਹਿਰੇਦਾਰੀ ਕਰਦਾ, ਜਾਗਦੇ ਰਹੋ, ਜਾਗਦੇ ਰਹੋ ਕਹਿੰਦਾ ਹੈ। ਇੱਕੋ ਹੀ ਗੱਲ ਹਰ ਰੋਜ਼ ਕਹਿੰਦਾ ਹੈ, ਤੁਸੀਂ ਤਾਂ ਕਾਮਯਾਬ ਹੋਵੋਗੇ ਜੇ ਸਟੇਜ ਤੇ ਬੋਲੇ ਬੁਲਾਰਿਆਂ ਤੋਂ ਲਿਖਤੀ ਰੂਪ 'ਚ ਲੈ ਕੇ ਪਿੰਡ ਪਿੰਡ ਦੇ ਵਿੱਚ ਉਹਦਾ ਰਟਨ ਤੇ ਪਾਠ ਕਰੋਗੇ। ਤੁਹਾਨੂੰ ਕੁਝ ਗੱਲਾਂ ਚੇਤੇ ਰੱਖਣੀਆਂ ਪੈਣਗੀਆਂ। ਅੱਜ ਜੇ ਡੀਸੀ ਬੁੱਢਾ ਹੁੰਦਾ ਤਾਂ ਉਹ 60 ਸਾਲਾਂ ਦਾ ਬੁੱਢਾ ਹੋ ਜਾਂਦਾ ਹੈ, ਮਾਸਟਰ ਪ੍ਰਿੰਸੀਪਲ 58 ਸਾਲ ਦਾ ਬੁੱਢਾ ਹੁੰਦਾ ਹੈ, ਪਰ ਜਿਨ੍ਹਾਂ ਦੇ ਸਿਰ ਤੇ ਇਹ ਮੁਲਕ ਚੱਲ ਰਿਹਾ ਹੈ, ਉਹ ਬਾਪੂ 65 ਸਾਲਾਂ ਦਾ ਬੁੱਢਾ ਹੁੰਦਾ ਹੈ। ਡੀਸੀ ਨੂੰ ਉਹਦੀ ਪੈਨਸ਼ਨ ਦਾ ਅੱਧ ਤਨਖਾਹ ਮਿਲਦੀ ਹੈ। ਉਹ 3 ਲੱਖ ਰੁਪਈਆ ਮਹੀਨਾ ਲੈਂਦਾ, 10,000 ਰੁਪਈਆ ਰੋਜ਼ ਦਾ, 1.5 ਲੱਖ ਰੁਪਈਆ ਉਹਦੀ ਪੈਨਸ਼ਨ ਹੁੰਦੀ ਹੈ। ਤੇ ਸਾਡਾ ਬਾਪੂ ਜਿਹੜਾ 65 ਸਾਲਾਂ ਦਾ ਬੁੱਢਾ ਹੁੰਦਾ ਹੈ, ਡੀਸੀ ਕੋਲੇ ਗੱਡੀ ਚਲਾਉਣ ਲਈ ਡਰਾਈਵਰ ਹੈ, ਬਾਰੀ ਖੋਲ੍ਹਣ ਲਈ ਮੁਲਾਜ਼ਮ ਹੈ, ਉਹ ਬਿਮਾਰ ਹੋ ਜੇ ਉਹਦੇ ਇਲਾਜ ਲਈ ਸਰਕਾਰੀ ਖਰਚਾ ਹੈ। ਪਰ ਜਿਹੜਾ ਖਾਕ ਛਾਣ ਰਿਹਾ ਉਹ 65 ਸਾਲਾਂ ਦਾ ਬੁੱਢਾ ਹੁੰਦਾ, ਪੈਨਸ਼ਨ ਉਹਦੀ 1500 ਰੁਪਈਆ ਹੈ। ਹਿਸਾਬ ਕਰਨਾ ਪਏਗਾ, ਜੇ ਦਿਹਾੜੀ 330 ਰੁਪਈਏ ਆ ਤੇ ਪੈਨਸ਼ਨ ਅੱਜ ਦੇ ਹਿਸਾਬ ਨਾਲ ਹੀ ਉਹਦਾ ਅੱਧ 5000 ਰੁਪਈਆ ਮਹੀਨਾ ਬਣਦੀ ਹੈ। ਸਾਡਾ ਕਿਸਾਨ, ਸਾਡਾ ਮਜ਼ਦੂਰ ਹਿਸਾਬ ਨਹੀਂ ਕਰਦਾ, ਉਹ ਨੌਕਰ ਨੇ। ਡੀਸੀ ਤਨਖਾਹ ਲੈਂਦਾ ਹੈ, ਐਮਐਲਏ ਤਨਖਾਹ ਲੈਂਦਾ ਹੈ, ਮੁੱਖ ਮੰਤਰੀ ਤਨਖਾਹ ਲੈਂਦਾ ਹੈ। ਤਨਖਾਹ ਤੁਸੀਂ ਦਿੰਦੇ ਹੋ ਜਿਹੜੇ ਖੰਡ ਤੇ ਚਾਹ ਤੇ ਸਾਬਣ ਤੇ ਤੇਲ ਤੇ ਸ਼ੈਂਪੂ ਤੇ ਟੈਕਸ ਦਿੰਦੇ ਹੋ, ਉਹ ਤੁਹਾਡਾ ਨੌਕਰ ਹੈ। ਤੈਅ ਤੁਸੀਂ ਕਰਨਾ ਕਿ ਤੁਸੀਂ ਨੌਕਰ ਤੋਂ ਕੀ ਲੈਣਾ ਹੈ। ਇੱਥੇ ਨੌਕਰ ਤੈਅ ਕਰ ਰਿਹਾ ਹੈ, ਮੈਂ ਖੰਡ ਦੇ ਦੂੰ, ਮੈਂ ਪੱਤੀ ਦੇ ਦੂੰ। ਘੱਟੋ ਘੱਟ ਰੁਜ਼ਗਾਰ ਗਰੰਟੀ ਯੋਜਨਾ 'ਚ ਕਿੰਨੀ ਦਿਹਾੜੀ ਹੋਵੇ, ਇਹ ਸਾਡੀ ਪਹਿਲੀ ਲੜਾਈ ਹੋਣੀ ਚਾਹੀਦੀ ਹੈ। ਸਾਡਾ ਧੀ ਪੁੱਤ ਪੜ੍ਹਦਾ ਹੈ, ਪੜ੍ਹ ਕੇ ਕੇਵਲ 7-8 ਹਜ਼ਾਰ ਰੁਪਏ ਮਹੀਨੇ ਦੀ ਨੌਕਰੀ ਕਰਦਾ ਹੈ। ਤੁਸੀਂ ਸਾਰਾ ਦਿਨ ਪਿੰਡੇ ਤੇ ਧੁੱਪ ਪਵਾਉਂਦੇ ਹੋ। 100 ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਕਿ ਮਨਰੇਗਾ ਮਜ਼ਦੂਰ ਕੋਈ ਕੰਮ ਨਹੀਂ ਕਰਦੇ, ਪਰ ਦਿਹਾੜੀ 330 ਰੁਪਏ ਮਿਲਦੀ ਹੈ। ਇਸ ਅਖੀਰ ਤੇ ਤੁਹਾਨੂੰ ਇੱਕ ਗੱਲ ਚੇਤੇ ਰੱਖਣ ਲਈ ਕਹਿ ਕੇ ਜਾ ਰਿਹਾ।
ਜਿਹੜੇ ਮੁਲਕ ਅੱਜ ਥਾਣੇਦਾਰੀ ਕਰ ਰਹੇ ਹੈ, ਉੱਥੋਂ ਦਾ ਐਮਪੀ 1,80,000 ਡਾਲਰ ਤਨਖਾਹ ਲੈਂਦਾ ਹੈ ਇੱਕ ਸਾਲ ਦੀ। ਉੱਥੋਂ ਦਾ ਡੀਸੀ 90,000 ਡਾਲਰ, ਜਾਣੀ ਉਹਦਾ ਅੱਧ ਤਨਖਾਹ ਲੈਂਦਾ ਹੈ। ਪਰ ਉੱਥੋਂ ਦਾ ਟਰੱਕ ਡਰਾਈਵਰ ਤੇ ਮਜ਼ਦੂਰੀ ਕਰਨ ਵਾਲਾ ਬੰਦਾ 90,000 ਡਾਲਰ ਸਾਲਾਨਾ ਤਨਖਾਹ ਲੈਂਦਾ ਹੈ। ਕਹਿਣ ਦਾ ਭਾਵ, ਜਿੰਨੀ ਤਨਖਾਹ ਉੱਥੋਂ ਦੇ ਇੱਕ ਐਮਪੀ ਦੀ ਹੈ, ਇੱਕ ਵਜ਼ੀਰ ਦੀ ਹੈ, ਉਹਦੇ ਨਾਲੋਂ ਅੱਧੀ ਤਨਖਾਹ ਜਿਹੜੀ ਹੈ ਉੱਥੇ ਮਜ਼ਦੂਰ ਦੀ ਵੀ ਹੈ। ਇੱਥੇ ਵਜ਼ੀਰ ਲੈਂਦਾ 5 ਲੱਖ ਰੁਪਈਆ ਮਹੀਨਾ ਤੇ ਮਜ਼ਦੂਰ ਲੈਂਦਾ 9000 ਰੁਪਈਆ ਮਹੀਨਾ। ਅਸੀਂ ਐਵੇਂ ਨਹੀਂ ਆਪਦੀਆਂ ਜ਼ਮੀਨਾਂ ਵੇਚ ਕੇ ਵਿਦੇਸ਼ 'ਚ ਜਾਂਦੇ। ਅਸੀਂ ਐਵੇਂ ਨਹੀਂ ਮੌਸੂਲ ਸ਼ਹਿਰ, ਜਿੱਥੇ ਬੰਬ ਵੱਜਦੇ ਆ, ਜਿੱਥੇ ਸਾਡੇ ਮਜ਼ਦੂਰ ਖਤਮ ਹੋ ਜਾਂਦੇ ਆ, ਉੱਥੇ ਜਾਂਦੇ, ਕਿਉਂਕਿ ਸਾਨੂੰ ਮਜ਼ਦੂਰੀ ਨਹੀਂ ਮਿਲਦੀ। ਉੱਥੇ 15 ਡਾਲਰ ਹਰ ਘੰਟੇ ਦੇ ਕੈਨੇਡਾ 'ਚ, ਹਰ ਘੰਟੇ ਦੇ ਅਮਰੀਕਾ 'ਚ, ਇੰਗਲੈਂਡ 'ਚ ਯੂਰੋ ਮਿਲਦੇ ਆ। ਯੂਰਪ ਦੇ ਵਿੱਚ ਜਿਹੜੀ ਕਰੰਸੀ ਹੈ, ਇੰਗਲੈਂਡ 'ਚ ਪਾਉਂਡ ਮਿਲਦੇ ਆ, ਯੂਰਪ 'ਚ ਯੂਰੋ ਮਿਲਦੇ ਆ। ਕਹਿਣ ਦਾ ਭਾਵ 120 ਰੁਪਏ ਬੰਦਾ ਕਮਾਉਂਦਾ ਹੈ, ਉਹਦੇ 'ਚ ਕੀ ਕੀ ਮਿਲਦਾ ਹੈ? 100 ਲੀਟਰ ਡੀਜ਼ਲ ਤੇ ਪੈਟਰੋਲ ਆ ਜਾਂਦਾ 120 ਰੁਪਈਆਂ 'ਚ, 100 ਬ੍ਰੈਡ ਆ ਜਾਂਦੀ ਹੈ 120 ਰੁਪਈਆਂ 'ਚ, 100 ਲੀਟਰ ਦੁੱਧ ਆ ਜਾਂਦਾ 120 ਰੁਪਈਆਂ 'ਚ। ਤੇ ਤੁਹਾਨੂੰ ਜਿਹੜੀ ਦਿਹਾੜੀ ਮਿਲਦੀ ਹੈ 300 ਰੁਪਈਆ, ਉਹਦੇ 'ਚ ਕਿੰਨੀਆਂ ਬ੍ਰੈਡਾਂ ਆਉਂਦੀਆਂ? ਪੰਜ। ਕਿੰਨਾ ਤੇਲ ਆਉਂਦਾ ਹੈ? 3 ਲੀਟਰ। ਤੇ ਦੁੱਧ ਕਿੰਨਾ ਆਉਂਦਾ ਹੈ? 5 ਲੀਟਰ। ਇਹ ਫਰਕ ਹੈ। ਘੱਟੋ ਘੱਟ ਰੁਜ਼ਗਾਰ ਗਰੰਟੀ, ਮਿਨੀਮਮ ਵੇਜ ਕੀ ਹੋਵੇ, ਉਹਦੇ ਤੇ ਆਪਾਂ ਲੜਾਈ ਸ਼ੁਰੂ ਕਰਨੀ ਹੈ। ਸਮਾਂ ਘੱਟ ਹੈ, ਬੁਲਾਰੇ ਜ਼ਿਆਦਾ ਹੈ। ਇੱਕ ਬੇਨਤੀ ਮੈਂ ਕਰਾਂਗਾ, ਕਿਉਂਕਿ ਅੱਜ ਸਟੇਜ ਦੇ ਉੱਤੇ ਬਹੁਤ ਵੱਡੇ ਕਿਸਾਨ ਆਗੂ ਬੈਠੇ ਆ। ਉਹਨਾਂ ਨੇ ਸਾਨੂੰ ਦਿੱਲੀ ਤੋਂ ਮਿੱਠੀ ਗੋਲੀ ਦੇ ਕੇ ਭੇਜਤਾ, ਹਾਲਾਂਕਿ ਅਸੀਂ ਬਹੁਤ ਵੱਡੀ ਜਿੱਤ ਜਿੱਤੀ ਹੈ, ਪਰ ਰਾਜੇਵਾਲ ਸਾਹਿਬ ਤੁਹਾਨੂੰ ਦੱਸ ਕੇ ਹਟੇ ਹੈ ਕਿ ਉਹਨਾਂ ਦੇ ਦਿਲ ਦੇ ਵਿੱਚ ਜਿਹੜੀ ਗੱਲ ਹੈ, ਉਹ ਬਾਰ-ਬਾਰ, ਬਾਰ-ਬਾਰ ਉਧਰਲੇ ਪਾਸੇ ਹੀ ਜਾ ਰਹੇ ਆ, ਉਹ ਕਰਕੇ ਹਟਣਗੇ। ਉਸ ਤੋਂ ਬਾਅਦ ਸ਼ੰਭੂ ਬਾਰਡਰ ਤੋਂ ਖਦੇੜਤਾ। ਸ਼ੰਭੂ ਤੇ ਬਹਾ ਕੇ ਉਹਨਾਂ ਨੇ ਜੱਟ ਵਰਸਸ ਅਦਰਸ ਕਰਕੇ ਭਾਜਪਾ ਦੀ ਸਰਕਾਰ ਵੀ ਬਣਾ ਲਈ ਹਰਿਆਣੇ 'ਚ। ਪਰ ਸਾਨੂੰ ਸਾਰਿਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਇਕੱਠੇ ਹੋਣਾ ਪਏਗਾ। ਇਹਦੇ ਤੋਂ ਬਗੈਰ ਕੋਈ ਚਾਰਾ ਨਹੀਂ। ਤੁਸੀਂ ਵੱਡੀਆਂ ਵੱਡੀਆਂ ਜਥੇਬੰਦੀਆਂ ਚਲਾਈਆਂ ਨੇ, ਕੋਈ ਸਧਾਰਨ ਮਜ਼ਦੂਰ ਜਥੇਬੰਦੀ ਵਾਲਾ ਆਵਾਜ਼ ਮਾਰੇਗਾ, ਤਾਂ ਸ਼ਾਇਦ ਹੋ ਸਕਦਾ ਹੈ ਤੁਹਾਡੇ ਚੋਂ ਬਹੁਤੇ ਨਾ ਆਉਣ, ਪਰ ਜੇ ਤੁਸੀਂ ਆਵਾਜ਼ ਮਾਰੋਗੇ, ਤੁਸੀਂ ਆਪਦਾ ਕਲਾਵਾ ਖੁੱਲ੍ਹਾ ਕਰੋਗੇ, ਬਾਂਹ ਉਹਨਾਂ ਵੱਲ ਹੱਥ ਵਧਾਓਗੇ, ਤਾਂ ਮੈਂ ਯਕੀਨ ਨਾਲ ਕਹਿ ਸਕਦਾ ਕਿ ਉਹ ਸਾਰੇ ਆਉਣਗੇ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਲੱਗਿਆ ਹੋਇਆ ਹੈ। ਉੱਥੇ ਸਰਕਾਰ ਨੇ ਕੋਈ ਪੈਕੇਜ ਨਹੀਂ ਦੇਣਾ, ਕੋਈ ਐਮਐਸਪੀ ਨਹੀਂ ਦੇਣੀ, ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਾਰ-ਬਾਰ ਹੋ ਰਹੀਆਂ ਬੇਅਦਬੀਆਂ ਦਾ ਇਨਸਾਫ ਦੇਣਾ ਹੈ। ਉਹ ਲੋਕ ਜਿਹੜੇ ਸਾਡੇ ਧੀਆਂ ਤੇ ਪੁੱਤਾਂ ਦੀਆਂ ਜ਼ਿੰਦਗੀਆਂ ਬਚਾਉਣ ਲਈ 30-30 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ, ਜਿਨ੍ਹਾਂ ਨੂੰ ਭਾਰਤ ਦੇ ਕਾਨੂੰਨ ਅਨੁਸਾਰ ਅੱਜ ਤੋਂ 20 ਸਾਲ ਪਹਿਲਾਂ ਰਿਹਾ ਕਰ ਦੇਣਾ ਚਾਹੀਦਾ ਸੀ, ਉਹਨਾਂ ਨੂੰ ਰਿਹਾ ਕਰਾਉਣਾ ਹੈ। ਉਹਦੇ ਲਈ 17 ਤਰੀਕ ਨੂੰ ਕਿਸਾਨ ਭਵਨ 'ਚ ਕੌਮੀ ਇਨਸਾਫ ਮੋਰਚੇ ਨੇ ਬੇਨਤੀ ਕੀਤੀ ਹੈ ਕਿ ਸਾਰੀਆਂ ਕਿਸਾਨ ਅਤੇ ਮਜ਼ਦੂਰ ਜਥੇਬੰਦੀਆਂ ਦੇ ਆਗੂ ਆਉਣ, ਕਿਉਂਕਿ ਉਹ ਲੜਾਈ ਕਿਸੇ ਵਰਗ ਦੀ ਨਹੀਂ, ਉਹ ਲੜਾਈ ਉਸ ਗੁਰੂ ਦੀ ਹੈ ਜਿਹੜਾ ਇਹ ਕਹਿੰਦਾ, ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਉ। ਜਿਹੜਾ ਇਹ ਕਹਿੰਦਾ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੋਵਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿਹੜਾ ਇਹ ਕਹਿੰਦਾ, ਜਾਤ ਜਨਮ ਨਾ ਪੁੱਛੀਐ, ਸੱਚ ਕਰ ਲਿਓ ਬਤਾਏ, ਸਾ ਜਾਤ ਸਾ ਪਾਤ ਹੈ, ਜਿਹਾ ਕਰਮ ਕਮਾਏ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।